ਜੈ ਅੰਬੇ ਗੋਰੀ ਮਈਆ, ਜੈ ਸ਼ਾਮਾ ਗੋਰੀ, ਤੁਮਕੋ ਨਿਸ਼ ਦਿਨ ਜਾਵਤ ਹਰਿ ਬ੍ਰਹਮਾ ਸ਼ਿਵ ਜੀ। ਓਮ ਅੰਬੇ ਗੋਰੀ। ਜੈ ਜੈ ਮਾਤਾ ਦੀ, ਜੈ ਮਾਤਾ ਦੀ। ਹੇ ਮਾਈ ਸੱਚੀ ਜੋਤਾ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ। ਅਨਿਕਾ।
ਹਾਂਜੀ ਮੰਮਾ, ਆਈ।
ਇੱਧਰ ਆਈ ਜਰਾ, ਗੱਲ ਸੁਣੀ ਮੇਰੀ।
ਹਾਂਜੀ ਮੰਮਾ।
ਅਨਿਕਾ, ਅੱਜ ਤੋਂ ਨਰਾਤੇ ਸ਼ੁਰੂ ਹੈ ਤੇ ਘਰ ਵਿੱਚ ਲਸਣ ਪਿਆਜ਼ ਨਹੀਂ ਬਿਲਕੁਲ ਵਰਤਣਾ।
ਠੀਕ ਆ ਮੰਮਾ, ਨਹੀਂ ਪਾਉਂਦੀ ਲਸਣ ਪਿਆਜ਼। ਤੇ ਮੈਂ ਚਾਹ ਬਣਾਵਾਂ ਫਿਰ? ਜੋਤ ਕਰ ਲਈ ਤੁਸੀਂ?
ਹਾਂ, ਚਾਹ ਲਿਆ ਤੇ ਕੁਛ ਨਾਲ ਨਾ ਦੇ ਦੀ ਗਲਤੀ ਨਾ, ਮੈਂ ਨਰਾਤੇ ਰੱਖੇ ਆ ਸਾਰੇ।
ਹਲੋ ਮੰਮਾ, ਚਾਹ ਪੀ ਲਓ।
ਨਾਲੇ ਮੈਂ ਨਾ ਕੱਪ 'ਚ ਨਹੀਂ ਲੈਣੀ ਚਾਹ, ਮੈਨੂੰ ਉਹ 'ਚ ਗਲਾਸ ਵਿੱਚ ਦੇ ਸਟੀਲ ਦੇ, ਕਿਉਂਕਿ ਵਰਤ ਦੇ ਵਿੱਚ ਕੱਪ ਵਿੱਚ ਨਹੀਂ ਪੀਂਦੇ ਚਾਹ, ਠੀਕ ਹੈ?
ਚਲੋ ਮੰਮਾ, ਮੈਂ ਸਟੀਲ ਦੇ ਗਲਾਸ ਲੈ ਕੇ ਆਨੀ ਆ ਫਿਰ। ਹਲੋ ਮੰਮਾ। ਮੰਮਾ, ਬਾਣੀ ਨਾ ਮੈਨੂੰ ਤੰਗ ਬਹੁਤ ਕਰਦੀ ਪਈ ਆ, ਤੁਸੀਂ ਫੜ ਲਓਗੇ? ਮੈਂ ਕੰਮ ਕਰਨਾ ਘਰ ਦਾ ਸਾਰਾ।
ਨਾ ਨਾ ਅਨਿਕਾ, ਮੇਰੇ ਕੋਲ ਨਹੀਂ ਸੰਭਾਲੇ ਜਾਂਦੇ, ਨਾ ਮੈਂ ਸੰਭਾਲ ਸਕਦੀ ਉਹਨੂੰ। ਤੂੰ ਆਪੇ ਸੰਭਾਲ ਬਾਣੀ ਨੂੰ, ਤੇ ਨਾਲੇ ਮੇਰਾ ਅੱਗੇ ਇੰਨਾ ਸਿਰ ਦੁਖਦਾ ਪਿਆ।
ਚਲੋ ਠੀਕ ਹੈ ਮੰਮਾ, ਕੋਈ ਗੱਲ ਨਹੀਂ, ਫਿਰ ਮੈਂ ਆਪਣਾ ਕੰਮ ਕਰ ਲਾਂ। ਇਹ ਸਾਰਾ ਕੰਮ ਹੋ ਗਿਆ, ਦੇਖਾਂ ਬਾਣੀ ਕੀ ਕਰਦੀ ਹੈ। ਓਹੋ, ਆਇਓ ਤੂੰ, ਆਇਆ ਆਇਆ। ਚਲ ਆਜੋ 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 ਆਜੋ। ਕੀ ਕਰਦੀ ਸੀ ਬਾਣੀ? ਬਾਣੀ ਕੀ ਕਰਦੀ ਸੀਗੀ? ਹਾਂਜੀ, ਚਲੋ ਫਿਰ ਮੰਮਾ ਕੋਲ ਛੱਡ ਕੇ ਆਵਾਂ, ਦਾਦੀ ਮੰਮਾ ਕੋਲ। ਮੰਮਾ, ਠੀਕ ਹੈ ਤੁਹਾਡਾ ਸਿਰ ਹੁਣ?
ਹਾਂ, ਥੋੜਾ ਫਰਕ ਹੈ।
ਮੰਮਾ, ਫਿਰ ਥੋੜੀ ਦੇਰ ਬਾਣੀ ਨੂੰ ਸਾਂਭ ਲਓ, ਮੈਂ ਸਾਰਾ ਕੰਮ ਕਰਕੇ ਆਈ ਹਾਂ, ਥੋੜੀ ਪਿੱਠ ਸਿੱਧੀ ਕਰ ਲਾਂ।
ਅਨਿਕਾ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਮੇਰੇ ਕੋਲ ਨਹੀਂ ਸੰਭਾਲੀ ਜਾਣੀ, ਆਪੇ ਸੰਭਾਲ ਤੂੰ ਇਹਨੂੰ।
ਮੰਮਾ, ਤੁਹਾਡਾ ਇੰਨਾ ਸਿਰ ਦੁਖਦਾ ਪਿਆ ਤਾਂ ਵੀ ਤੁਸੀਂ ਯੂਵੀ ਨੂੰ ਚੱਕਿਆ ਹੀ ਹੋਇਆ, ਤੇ ਤੁਸੀਂ ਮੇਰੀ ਕੁੜੀ ਬਾਰੇ ਏਦਾਂ ਕਿਉਂ ਕਰਦੇ ਹੋ? ਜੇ ਉਹ ਤੁਹਾਡਾ ਪੋਤਾ ਵਾ ਨਾ, ਤੇ ਇਹ ਵੀ ਤੁਹਾਡੀ ਪੋਤੀ ਆ।
ਪਤਾ ਮੈਨੂੰ, ਜ਼ਿਆਦਾ ਮੇਰੇ ਨਾਲ ਚਤਰਾਈਆਂ ਨਾ ਕਰ।
ਜਾ, ਉੱਥੇ ਜਾ ਕੇ ਲੰਮੇ ਪੈ ਜਾ।
ਇਹਦੇ ਵਿੱਚ ਮੇਰਾ ਕੀ ਕਸੂਰ ਆ ਜੇ ਦੀਦੀ ਦੇ ਆਂਦੇ ਮੁੰਡਾ ਹੋ ਗਿਆ ਤੇ ਮੇਰੀ ਕੁੜੀ ਹੋ ਗਈ? ਇਹ ਤਾਂ ਰੱਬ ਦੀ ਦੇਣ ਆ।
ਪਤਾ ਮੈਨੂੰ ਰੱਬ ਦੀ ਦੇਣ ਹੈ, ਪਰ ਮੈਨੂੰ ਵੀ ਨਾ ਇਸ ਵਾਰ ਪੂਰੀ ਉਮੀਦ ਸੀ ਕਿ ਤੇਰੇ ਮੁੰਡਾ ਹੋਊਗਾ। ਹੁਣ ਆ ਗਈ ਨਾ ਦੂਜੀ ਕੁੜੀ।
ਮੰਮਾ, ਤੁਹਾਨੂੰ ਪੋਤਾ ਹੀ ਚਾਹੀਦਾ ਨਾ, ਕੋਈ ਗੱਲ ਨਹੀਂ। ਵੀਰ ਜੀ ਦੇ ਤਾਂ ਇੱਕ ਮੁੰਡਾ ਹੈਗਾ ਹੀ ਆ, ਸਾਡੇ ਨਹੀਂ ਹੋਇਆ ਫਿਰ ਕੀ ਹੋਇਆ?
ਮੈਨੂੰ ਪਤਾ ਹੈ ਮੇਰੇ ਇੱਕ ਪੁੱਤ ਕੋਲ ਤਾਂ ਜੀ ਹੈਗਾ ਹੈ, ਪਰ ਮੈਨੂੰ ਆਪਣੇ ਦੂਜੇ ਪੁੱਤ ਦੀ ਫਿਕਰ ਹੈ ਕਿ ਉਹਦੇ ਘਰ ਵੀ ਹੋਣਾ ਚਾਹੀਦਾ ਇੱਕ ਮੁੰਡਾ।
ਅੱਜ ਕੱਲ ਕੋਈ ਕੁੜੀਆਂ ਮੁੰਡਿਆਂ ਵਿੱਚ ਫਰਕ ਨਹੀਂ ਕਰਦਾ ਹੈਗਾ, ਸਗੋਂ ਮਾਂ ਪਿਓ ਦਾ ਨਾਮ ਤਾਂ ਕੁੜੀਆਂ ਹੀ ਰੋਸ਼ਨ ਕਰਦੀਆਂ ਵਾ। ਮੰਮਾ, ਵੈਸੇ ਤੁਸੀਂ ਨਰਾਤੇ ਰੱਖੇ ਹੋਏ ਆ, ਤੁਸੀਂ ਧੂਪ ਜੋਤ ਕਰਦੇ ਹੋ, ਤੁਸੀਂ ਮੰਦਿਰ ਜਾਂਦੇ ਹੋ ਤੇ ਘਰ ਦੀ ਕੰਜਕ ਨੂੰ ਤੁਸੀਂ ਚੱਕਦੇ ਨਹੀਂ ਹੈਗੇ, ਫਿਰ ਇਦਾਂ ਦੀ ਧੂਪ ਜੋਤ ਕਰਨ ਦਾ ਵੀ ਕੀ ਫਾਇਦਾ? ਤੁਹਾਡੇ ਮਨ ਵਿੱਚ ਕੁੜੀ ਮੁੰਡਿਆਂ ਨੂੰ ਲੈ ਕੇ ਇੰਨਾ ਭੇਦਭਾਵ ਕਿਉਂ ਆ? ਤੁਸੀਂ ਇਹ ਵੀ ਤਾਂ ਸੋਚੋ ਕਿ ਤੁਸੀਂ ਵੀ ਤੇ ਇੱਕ ਔਰਤ ਹੀ ਹੋ, ਇੱਕ ਔਰਤ ਹੀ ਇੱਕ ਔਰਤ ਦੀ ਦੁਸ਼ਮਣ ਕਿਉਂ ਆ?
ਅਨਿਕਾ, ਕੀ ਗੱਲ, ਤੂੰ ਬੜਾ ਸੁਸਤ ਸੁਸਤ ਬੈਠੀ ਏ?
ਬਸ ਕੀ ਦੱਸਾਂ ਦੀਦੀ, ਅੱਜ ਮੇਰਾ ਮਨ ਬਹੁਤ ਪਰੇਸ਼ਾਨ ਆ।
ਦੱਸ ਤਾਂ ਸਹੀ, ਹੋਇਆ ਕੀ ਆ?
ਬੈਠੋ ਦੀਦੀ, ਦੱਸਦੀ ਹਾਂ ਤੁਹਾਨੂੰ ਮੈਂ।
ਹਾਂ ਅਨਿਕਾ, ਦੱਸ ਕੀ ਹੋਇਆ?
ਦੀਦੀ, ਮੰਮਾ ਨਾ ਮੈਨੂੰ ਬਹੁਤ ਨੀਵਾਂ ਠਹਿਰਾਉਂਦੇ ਆ ਕਿ ਤੇਰੇ ਮੁੰਡਾ ਨਹੀਂ ਹੈਗਾ, ਤੇਰੇ ਕੁੜੀਆਂ ਵਾ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਦਾ, ਮੈਨੂੰ ਇਹ ਗੱਲਾਂ ਬਹੁਤ ਚੁੱਭਦੀਆਂ ਦੀਦੀ।
ਅਨਿਕਾ, ਤੂੰ ਪਰੇਸ਼ਾਨ ਕਾਹਨੂੰ ਹੁੰਦੀ ਏ? ਕੋਈ ਨਾ, ਤੇਰੀ ਕੁੜੀ ਦੀ ਇੱਜ਼ਤ ਜ਼ਰੂਰ ਕਰਨਗੇ। ਮੈਂ ਕੋਈ ਸਕੀਮ ਲੜਾਨੀ ਆ।
ਅੱਛਾ ਦੀਦੀ, ਕੀ ਸਕੀਮ ਆ? ਮੈਨੂੰ ਵੀ ਦੱਸ ਦਿਓ ਫਿਰ।
ਕੁੜੀ ਚੱਕ, ਮੈਨੂੰ ਫੜਾ, ਆਪਾਂ ਚੱਲਦੇ ਹਾਂ ਮੰਮੀ ਵੱਲ। ਆ ਜਾ ਬਾਣੀ ਮੇਰੇ ਕੋਲ।
ਹਾਂ, ਤੂੰ ਇਹਨੂੰ ਕੋਈ ਚੱਕੀ ਲੈਂਦਾ।
ਮੰਮਾ, ਮੇਰਾ ਮੁੰਡਾ ਮੈਨੂੰ ਫੜਾਓ।
ਇਹ ਕੀ ਬਦਤਮੀਜ਼ੀ ਹੈ?
ਜਦ ਤੱਕ ਤੁਸੀਂ ਅਨਿਕਾ ਦੀ ਕੁੜੀ ਨਹੀਂ ਨਾ ਚੱਕਦੇ, ਤਦ ਤੱਕ ਮੈਂ ਵੀ ਤੁਹਾਨੂੰ ਆਪਣਾ ਮੁੰਡਾ ਨਹੀਂ ਚੱਕਣ ਦੇਣਾ।
ਤੈਨੂੰ ਪਤਾ ਨਾ ਮੈਨੂੰ ਕੁੜੀਆਂ ਤੋਂ ਕਿੰਨੀ ਨਫ਼ਰਤ ਹੈ, ਇਸ ਕਰਕੇ ਮੈਂ ਨਹੀਂ ਇਹਦੀ ਕੁੜੀ ਚੱਕਣੀ।
ਮੰਮਾ, ਤੁਸੀਂ ਕੁੜੀ ਮੁੰਡੇ 'ਚ ਨਾ ਫਰਕ ਕਿਉਂ ਕਰਦੇ ਹੋ? ਜਿੰਨਾ ਦਰਦ ਕੁੜੀ ਜੰਮਣ ਵੇਲੇ ਹੁੰਦਾ ਨਾ, ਉਨਾ ਹੀ ਦਰਦ ਮੁੰਡਾ ਜੰਮਣ ਵੇਲੇ ਵੀ ਹੁੰਦਾ ਵਾ। ਪਿਛਲੇ ਮਹੀਨੇ ਤੇ ਰਾਧਿਕਾ ਦੀ ਵੀ ਕੁੜੀ ਹੋਈ ਹੈ ਨਾ। ਜਦੋਂ ਦੀ ਉਹਦੀ ਕੁੜੀ ਨੂੰ ਇੰਨਾ ਪਿਆਰ ਕਰਦੇ ਹੋ ਤਾਂ ਅਨਿਕਾ ਦੀ ਕੁੜੀ ਨਾਲ ਇੰਨੀ ਨਫ਼ਰਤ ਕਿਉਂ ਕਰਦੇ ਹੋ? ਮੰਮਾ, ਜੇ ਤੁਸੀਂ ਇਹਦੀ ਕੁੜੀ ਨਹੀਂ ਖਿਡਾਣੀ ਨਾ, ਮੈਂ ਵੀ ਤੁਹਾਨੂੰ ਆਪਣਾ ਮੁੰਡਾ ਖੇਡਣ ਵਾਸਤੇ ਨਹੀਂ ਦੇਣਾ।
ਦੀਦੀ, ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰਾ ਇੰਨਾ ਸਾਥ ਦਿੱਤਾ। ਨਹੀਂ ਤਾਂ ਨੂੰਹ ਸੱਸ ਦੀ ਨਾ ਬਣੇ, ਇਹਦੇ ਵਿੱਚ ਜਠਾਣੀਆਂ ਬਹੁਤ ਨਜਾਇਜ਼ ਫਾਇਦਾ ਚੁੱਕਦੀਆਂ ਨੇ।
ਅਨਿਕਾ, ਆਪਣੇ 'ਚ ਜਿੰਨਾ ਮਰਜ਼ੀ ਗੁੱਸਾ ਹੋ ਜਾਏ, ਮਗਰ ਆਪਣੇ ਬੱਚਿਆਂ 'ਚ ਵਿਤਕਰਾ ਨਹੀਂ ਪਾਉਣ ਦੇਣਾ।
ਚੱਲ ਅਨਿਕਾ, ਆਪਾਂ ਉਸ ਕਮਰੇ 'ਚ ਚੱਲੀਏ। ਤੁਸੀਂ ਸਾਡੇ ਕਮਰੇ 'ਚ ਤਦੋਂ ਪੈਰ ਰੱਖਿਓ ਜਦੋਂ ਤੁਸੀਂ ਮੁੰਡੇ ਕੁੜੀ ਦਾ ਭੇਦਭਾਵ ਖਤਮ ਕਰ ਦੋਗੇ। ਪੁੱਤਰ, ਚੱਲ ਆਪਾਂ ਚੱਲੀਏ ਉੱਧਰ। ਚੱਲ ਆਪਾਂ ਚੱਲੀਏ ਉੱਧਰ।
ਸੋ ਇਹ ਵੀਡੀਓ ਤੁਹਾਨੂੰ ਸਾਡੀ ਕਿੱਦਾਂ ਦੀ ਲੱਗੀ? ਇੱਕ ਛੋਟਾ ਜਿਹਾ ਮੈਸੇਜ ਸੀ ਉਹ ਸੱਸਾਂ ਵਾਸਤੇ ਜਿਹੜੀ ਸੱਸਾਂ ਆਪਣੀ ਨੂੰਹਾਂ ਦੇ ਬੱਚਿਆਂ ਵਿੱਚ ਬਹੁਤ ਫਰਕ ਸਮਝਦੀ ਹੈ।
ਤੇ ਸਾਡੀ ਵੀਡੀਓ ਸਾਨੂੰ ਕਿੱਦਾਂ ਦੀ ਲੱਗੀ, ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਪਿਆਰ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। Thank you.